ਕੋਈ ਰਹਿੰਦੇ ਕਿੱਥੇ ਹੋ ਤੇ ਤੁਸੀਂ ਬਰਾਤ ਦੀ ਆਪਣੀ ਦੱਸੋ ਮਾੜੀ ਇੰਸੀਡੈਂਟ।
ਅਸੀਂ ਹਾਂ ਜੀ ਨਾਡਾ ਸਾਹਿਬ ਤੋਂ, ਪੰਚਕੂਲਾ ਤੋਂ। ਜਦ ਅਸੀਂ ਇੱਥੇ ਵਿਆਹਣ ਆਏ ਨਾ ਜੀ।
ਤੁਸੀਂ ਜਵਾਈ ਭਾਈ ਹੋ ਪਿੰਡ ਦੇ?
ਅਸੀਂ ਇੱਥੇ ਦੇ ਜਵਾਈ ਭਾਈ। ਜਦ ਅਸੀਂ ਇੱਥੇ ਬਰਾਤ ਲੈ ਕੇ ਆਏ, ਸਾਡੀ ਸਾਰੀ ਬਰਾਤ ਜਿੰਨੀ ਵੀ ਸੀ, ਸਾਰੇ ਕੱਚੇ ਬਣਾਉਂਦੇ ਇੱਥੇ ਪਹੁੰਚੀ। ਰਸਤਾ ਸਾਨੂੰ ਹੈ ਨਹੀਂ ਸੀ। ਬੜੇ ਔਖੇ ਸੌਖੇ ਅਸੀਂ ਪਤਾ ਨਹੀਂ ਕਿੱਦਾਂ ਨਾ ਕਿੱਦਾਂ ਆਪਣਾ ਪਿੰਡ ਦਾ ਸਾਥ ਲੈ ਕੇ, ਟਰੈਕਟਰ ਲੈ ਕੇ, ਉਹਨਾਂ ਨਾਲ ਟੋਚਨ ਟਾਚਨ ਪਾ ਕੇ ਆਪਣੀਆਂ ਗੱਡੀਆਂ ਕਾਰਾਂ ਇੱਥੇ ਪਹੁੰਚਾਈਆਂ। ਤਾਂ ਅਸੀਂ ਥੋੜ੍ਹਾ ਜਿਹਾ ਇੱਥੇ ਦਾ ਵਿਆਹ ਕਾਰਜ ਕਰਕੇ ਆਪਣਾ, ਤਾਂ ਆਪਾਂ ਇੱਥੇ ਦਾ ਵਿਆਹ ਕੀਤਾ ਜੀ, ਸਾਡੇ ਭਰਾ ਦਾ ਜੀ।
ਅੱਛਾ।
ਰਸਤਿਆਂ ਦਾ ਹਾਲ ਬਹੁਤ
ਤੁਹਾਨੂੰ ਦਿੱਕਤਾਂ, ਬਾਈ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਲੱਕੀ ਹੈ ਜੀ।
ਲੱਕੀ।
ਦਿੱਕਤਾਂ ਸਾਨੂੰ ਤਿੰਨ ਚਾਰ ਨੇ।
ਅੱਜ ਸਾਰੇ ਇੱਧਰ ਆ ਜਾਓ।
ਦੱਸੋ ਵੀ ਜੋ ਜੋ।
ਅੱਛਾ।
ਹਾਂਜੀ, ਦਿੱਕਤਾਂ ਸਾਨੂੰ ਹੈ ਜੀ, ਇੱਕ ਤਾਂ ਸਾਡਾ ਰਸਤਾ ਤੇ ਇੱਕ ਇਹ ਡੰਗਾ ਤੇ ਇੱਕ ਬਿਜਲੀ ਦਾ ਕੰਮ। ਇਹ ਤਿੰਨ ਚਾਰ ਜਿਹੜੇ ਸਾਡੇ ਕੰਮ ਨੇ, ਇਹ ਸਾਡੇ ਕਰਾਉਣੇ ਜ਼ਰੂਰੀ ਹੈ ਜੀ ਇੱਥੇ ਦੇ।
ਤੁਸੀਂ ਦੱਸੋ, ਤੁਹਾਡਾ ਨਾਮ ਦੱਸ ਦਿਓ ਆਪਣਾ ਜੀ।
ਹਾਂਜੀ, ਬਲਵਿੰਦਰ ਸਿੰਘ ਹੈ ਜੀ ਨਾਮ ਮੇਰਾ।
ਨੁਕਸਾਨ ਕਿਵੇਂ ਸਾਰਾ ਮਾੜਾ ਜਿਹਾ ਨੁਕਸਾਨ ਤੁਸੀਂ ਗੱਲ ਦੱਸੋ ਜੀ ਆਪਣੀ।
ਕਿਵੇਂ ਕਿਵੇਂ ਤੁਸੀਂ ਉਸ ਟਾਈਮ ਦੇ ਵਿੱਚ ਕਰਿਆ ਜੀ?
ਇੱਥੇ ਸਾਡੇ 2-2, 3, 4-4 ਫੁੱਟ ਪਾਣੀ ਸੀਗਾ ਜੀ ਇੱਥੇ, ਇਹ ਜਗ੍ਹਾ 'ਚ ਇੰਨਾ ਪਾਣੀ ਸੀਗਾ ਜੀ ਇੱਥੇ। ਇਹਦੇ ਤੁਹਾਡੇ ਸਾਹਮਣੇ ਫਰਸ਼ ਵੀ ਹੜ੍ਹ ਗਏ ਇੱਥੇ, ਸਭ ਕੁਛ ਹੜ੍ਹ ਗਿਆ ਤੇ ਇਹ ਦੁਬਾਰਾ ਭਰਤੀਆਂ ਪਾਈਆਂ ਜੀ ਹੁਣ ਅਸੀਂ ਇੱਥੇ। ਤੇ ਪਾਣੀ ਬਹੁਤ ਸੀ, ਜਿਹੜੀ ਇਹ ਰਸਤੇ ਤੋਂ ਟੱਪ ਕੇ ਆਏ ਨਾ, ਇੱਥੇ ਤੇ ਪਾਣੀ ਬਹੁਤ, ਸਭ ਕੁਛ ਹੜ੍ਹ ਗਿਆ ਵੀ ਇੱਥੇ ਜੋ ਕੁਛ ਵੀ ਹੈਗਾ, ਬਿਲਕੁਲ ਹੀ ਆਉਣਾ ਜਾਣਾ ਬੰਦ ਹੋ ਗਿਆ। ਅਸੀਂ ਪਿੰਡ ਪਲਾਸੀ ਵਿੱਚ ਠਹਿਰੇ ਤੇ ਸਾਰਾ ਪਰਿਵਾਰ।
ਪਲਾਸੀ ਪਿੰਡ, ਮੈਂ ਦੱਸਿਆ ਵੀ ਪਲਾਸੀ ਪਿੰਡ ਨੇ ਤੁਹਾਡਾ ਸਾਰਾ ਸਾਥ ਦਿੱਤਾ।
ਹਾਂਜੀ,
ਬਹੁਤ ਸਾਥ ਦਿੱਤਾ ਜੀ ਪਲਾਸੀ ਪਿੰਡ ਨੇ, ਉੱਥੇ ਹੀ ਠਹਿਰਿਆ ਸਾਰਾ ਪਰਿਵਾਰ ਅਸੀਂ। ਤੇ ਸਾਨੂੰ ਦਿੱਕਤ ਇਹੀ ਹੈ ਜ਼ਿਆਦਾ ਕਿ ਵੀ ਹੁਣ ਐਡਾ ਬੜਾ ਸਾਡਾ ਪਿੰਡ, ਸਾਡੀਆਂ 60-70 ਅਸੀਂ ਜੀਅ ਇੱਥੇ ਘਰ ਦੇ ਬੱਚਿਆਂ ਸਮੇਤ ਜੀ। ਅਸੀਂ ਕਿੱਥੇ ਨੂੰ ਜਾ ਸਕਦੇ, ਕਿੱਥੇ ਬੈਠ ਸਕਦੇ? ਸਾਡਾ ਆਹੀ ਹੈ ਜੋ ਕੁਛ ਵੀ ਹੈਗਾ, ਸਾਡਾ ਆਪਣਾ ਹੀ ਪਰਿਵਾਰ ਹੈ। ਤੇ ਅਸੀਂ ਇਹ ਕਹਿੰਦੇ ਕਿ ਇੱਥੇ ਜਿਹੜਾ ਡੰਗਾ ਨਾ ਜੀ ਸਾਡਾ ਜੀ, ਡੰਗਾ ਹੀ ਬਹੁਤ ਜ਼ਰੂਰੀ ਹੈ ਸਾਡਾ, ਇੱਕ ਸਾਡਾ ਰਸਤਾ ਬਹੁਤ ਜ਼ਰੂਰੀ ਹੈ ਜੀ।
ਦੋ ਚੀਜ਼ਾਂ।
ਦੋ ਚੀਜ਼ਾਂ ਜ਼ਿਆਦਾ ਜ਼ਰੂਰੀ।
ਬਿਜਲੀ ਬਿਨਾਂ ਸਰਜੂ ਹਰੇ।
ਬਿਜਲੀ ਬਿਨਾਂ ਹੁਣ ਇਹ ਰੌਲੇ ਸਾਡੇ ਜਿਹੜੇ ਪੈਣੇ ਤੇ ਪਾਣੀ ਦੀ ਲੱਗਾ, ਬਹੁਤ ਰੌਲੇ ਪਏ ਸਾਡੇ ਕੋਲ, ਬੜੇ ਬੜੇ ਅਫਸਰ ਆ ਗਏ, ਬਹੁਤ ਦੁਨੀਆ ਆਈ, ਅੰਤਰੀ ਕਿੰਨੀ ਦੁਨੀਆ ਆ ਗਈ ਜੀ, ਬਸ ਸਾਡੀ ਹੁਣ ਸੁਣਵਾਈ ਬੰਦ ਹੈ।
ਦੀਵੇ ਵਾਲੇ ਬੱਤੀ। ਤੁਹਾਡਾ ਨਾਮ ਹੈ ਕੋਈ, ਤੁਹਾਡਾ ਨਾਮ ਕੀ ਆਪਣਾ?
ਬਲਵਿੰਦਰ ਸਿੰਘ ਹੈ।
ਬਲਵਿੰਦਰ ਜੀ, ਅਸੀਂ ਹੁਣ ਆਏ ਹਾਂ, ਤੁਹਾਡੇ ਰਾਹ ਚੋਂ ਆਏ ਹਾਂ।
ਹਾਂਜੀ।
ਧੂੰਆਂ ਨਿਕਲ ਜਾਵੇ।
ਹਾਂਜੀ, ਹਾਂਜੀ, ਆਹ ਦੇਖ ਲਓ।
ਕਿਵੇਂ ਯਾਰ, ਅਸੀਂ ਇੱਕ ਬੱਚਿਆਂ ਦੇ ਸਕੂਲ ਜਾਣਾ, ਅਸੀਂ ਇੱਕ ਦਿਨ ਚ ਸਾਡੀ ਭਾਂ ਨਿਕਲ ਗਈ।
ਹਾਂਜੀ।
ਸਾਨੂੰ ਇਹ ਸੀਗਾ ਵੀ ਆਪਾਂ ਟਿਕਾਣਾ ਕਦ ਹੋਊਗਾ?
ਹਾਂਜੀ, ਹਾਂਜੀ।
ਅਸੀਂ ਕਿਹਾ ਵੀ
ਇਹ ਸਾਡਾ ਡੇਲੀ ਆਣਾ ਜਾਣਾ ਇਸ ਲਈ, ਬਿਲਕੁਲ ਸਾਡੇ ਛੋਟੇ ਬੱਚਿਆਂ ਦਾ ਸਾਡਾ ਰਸਤਾ ਇਹੀ ਹੈ। ਕੋਈ ਸੁਣਵਾਈ ਸਾਡੀ ਪ੍ਰੋਪਰ ਹੁੰਦੀ ਨਹੀਂ।
ਕਿਸੇ ਸਰਕਾਰ ਨੇ ਕੋਈ
ਕੁਛ ਨਹੀਂ ਜੀ ਹੈ। 2023 ਚ ਵੀ ਇਹੀ ਹਾਲ ਹੋਇਆ ਜੀ ਸਾਡਾ।
ਨਹੀਂ, 23 ਦੀ ਗੱਲ ਨਹੀਂ ਕਰਦਾ।
ਠੀਕ ਹੈ ਜੀ।
ਤੁਹਾਡੇ ਪਿੰਡ ਕਿੰਨਾ ਪੁਰਾਣਾ ਹੈ? ਪਿੰਡ ਕਿੰਨਾ ਪੁਰਾਣਾ ਹੈ?
ਇਹ 88 ਦੀ ਹੜ੍ਹ ਆਇਆ ਕਰਦੇ ਜੀ, ਜਾਂਦੇ ਜੀ।
ਨਹੀਂ, ਤੁਹਾਡਾ ਜੇ ਪਿੰਡ ਵਸਿਆ ਹੈ।
ਇਹ ਸਾਡੇ ਜੱਦੀ ਸਾਡੇ 100 ਸਾਲ ਪੁਰਾਣੇ ਘਰ ਹੈ।
ਹਾਂ, ਜੱਦੀ 100 ਸਾਲ ਪੁਰਾਣੇ ਘਰ ਨੇ। ਆਜ਼ਾਦੀ ਵੀ ਮਿਲ ਗਈ, ਦੇਸ਼ ਆਜ਼ਾਦ ਵੀ ਹੋ ਗਿਆ, ਪਾਰਟੀਆਂ ਰੰਗ ਬਰੰਗੀਆਂ ਪਾਰਟੀਆਂ ਆ ਗਈਆਂ।
ਹਾਂਜੀ।
ਪਰ ਤੁਹਾਡਾ ਤੁਸੀਂ ਇੱਥੇ ਹੀ ਹੋ, ਤੁਹਾਡਾ ਮਤਲਬ ਵੀ 70 ਆਜ਼ਾਦੀ ਨੂੰ ਜਿੰਨੇ ਵੀ 47 ਨੂੰ ਜਿੰਨੇ ਵੀ ਸਾਲ ਹੋ ਗਏ, ਤੁਹਾਨੂੰ ਨਾ ਤਾਂ ਸੜਕ ਮਿਲੀ ਹੈ, ਨਾ ਬਿਜਲੀ ਮਿਲੀ ਹੈ ਤੇ ਨਾ ਡੱਗਾ ਤੁਸੀਂ ਕਹਿੰਦੇ ਹੋ ਜਿਹੜਾ ਉਹ ਕਰਕੇ।
ਸਾਡੀ ਇਹੀ
ਤੁਸੀਂ 47 ਤੋਂ ਪਹਿਲਾਂ ਦੀ ਥੋੜ੍ਹੀ ਗੁਲਾਮੀ ਵਾਲੀ
ਉਹੀ ਚੀਜ਼ ਹੈ ਜੀ ਸਾਡੀ ਸੇਮ।
ਇਹ ਕਿਹੜਾ ਸਾਡੀ ਝੂਠ ਆ ਗੱਲ, ਸਾਡੀ ਸੱਚ ਹੈ।
ਦੇਸ਼ ਆਜ਼ਾਦ ਹੋ ਗਿਆ, ਦੇਸ਼ ਪਤਾ ਨਹੀਂ ਕਿਹੜਾ ਦੇਸ਼ ਹੈ, ਇਹ ਦੇਸ਼ ਇਹ ਹੈ।
ਜਿਹੜਾ ਜੇ
ਹਿਮਾਚਲ ਦੇ ਤੁਸੀਂ ਦੇਖੋ ਸਰ ਜੀ, ਕਿੰਨੀਆਂ ਹਿਮਾਚਲ ਪਾਰ ਪਾਰ ਕਰ ਘਰ ਪਰਤੂ ਰਸਤੇ ਬਣ ਗਏ, ਸੜਕਾਂ ਬਣ ਗਈਆਂ। ਸਾਡਾ ਇੱਥੇ ਪੰਜਾਬ 'ਚ ਸੁਣਾਈ ਨਹੀਂ ਹੈਗੀ ਸਾਡੇ ਬੰਦੇ ਦੀ। ਅਸੀਂ ਨਹੀਂ ਕੋਈ ਜੀ ਨਹੀਂ ਹੈਗੇ ਸਾਡੇ 70-80 ਅਸੀਂ ਬੰਦੇ ਇੱਥੇ ਘਰ ਦੇ ਬੱਚਿਆਂ ਸਮੇਤ ਜੀ। ਅਸੀਂ ਅੱਜ ਵੀ 30 ਸਾਲ ਪਿੱਛੇ ਹੀ ਹੈ ਜੀ, ਕਿਤੇ 30-40 ਸਾਲ।
ਨਹੀਂ, 100
ਸਾਲ ਪਿੱਛੇ ਆ ਗਏ, 100 ਸਾਲ।
ਥੋੜਾ ਇਹ ਆਪਣਾ ਇਹ ਜਿਹੜੀ ਆਪਣਾ ਰੋੜੀ ਪਈ ਤੋਂ ਮਾੜੀ ਜਿਹੀ ਦਿਖਾਓ ਜੀ, ਇਹ ਜਿਹੜਾ ਬਜਰੀ ਪੇ ਮੋਟਾ ਮੋਟਾ ਪੱਥਰ ਪਿਆ ਹੈ, ਇਹ ਸਰਕਾਰ ਨੇ ਨਹੀਂ ਪਾਇਆ।
ਨਹੀਂ, ਆਪ
ਹੀ ਪਿਆ ਹੈ, ਉੱਥੇ ਪਿਆ ਹੈ। ਇਸ ਲੈ ਕੇ ਤੁਸੀਂ ਪਾਤਾ।
ਅਸੀਂ ਪਾ ਦੇ ਸਾਡੇ ਹਲਕੇ।
ਇਹ ਤਾਂ ਤੁਹਾਡੀ ਤੁਸੀਂ ਮਤਲਬ ਆਪ ਮਿਹਨਤ ਕਰਕੇ ਉੱਥੋਂ ਲਿਆ ਕੇ ਤੇ ਰੇਤਾ ਜੀ ਪਾਤਾ।
ਆਹ ਦੇਖ ਲਓ ਜੀ, ਵੀਡੀਓ ਜ਼ੂਮ ਕਰਕੇ ਦੇਖੋ ਅੱਗੇ ਕਿੰਨਾ ਗਟਕਾ ਪਿਆ, ਆਪ ਪਾਇਆ ਸੀ।
ਇਹ ਆਪ ਪਾਇਆ।
ਇਹ ਕਿਹੜਾ ਕਿਸੇ ਨੇ ਪਾਇਆ ਜੀ? ਜ਼ੂਮ ਕਰੋ ਵੀਡੀਓ ਨੂੰ, ਦੇਖੋ ਤੁਸੀਂ, ਆਪ ਪਤਾ ਲੱਗੂਗਾ ਤੁਹਾਨੂੰ ਵੀ ਇਹ ਝੂਠ ਥੋੜੀ ਗੱਲਾਂ, ਸੱਚੀ ਗੱਲਾਂ ਹੈ।
ਸੱਚੀ ਜੋ ਵੀ ਹੈ ਸਾਡਾ ਸਾਰਾ।
ਸਾਰਾ ਕੁਝ ਆਪ ਕੀਤਾ ਜੀ। ਆਪ ਮਿਹਨਤ ਕਰਨੀ ਪੈਂਦੀ ਸਾਨੂੰ।
ਹਾਂ। ਇਹ ਨਾ ਇੱਕ ਮੈਂ ਹੋਰ ਗੱਲ ਦੱਸਾਂ ਦੋਸਤੋ, ਇਹ ਨਾ ਸਾਡੇ ਪੱਤਰਕਾਰ ਨੇ ਸ਼ਰਮਾ ਜੀ, ਤੁਸੀਂ ਜਾਣਦੇ ਹੀ ਹੋ। ਇਹਨਾਂ ਦੀ ਬਦੌਲਤ ਅਸੀਂ ਅੱਜ ਇੱਥੇ ਬੈਠੇ ਹਾਂ। ਸਾਡਾ ਇਹ ਸਾਡੇ ਅਸ਼ੋਕ ਬਜੇੜੀ ਨੇ, ਤੁਹਾਡੇ ਜਿਹੜੇ ਜ਼ਿਲ੍ਹਾ ਰੋਪੜ ਦੇ ਨਾ ਅਸੀਂ ਪ੍ਰਧਾਨ ਰਹੇ ਸਮਾਜ ਸੇਵਾ ਯੂਥ ਕਲੱਬਾਂ ਦੇ।
ਠੀਕ ਹੈ ਜੀ।
ਬਨਾਮ ਤੁਹਾਡੇ ਅਸੀਂ ਹੋਰ ਕੈਂਪ ਬਹੁਤ ਲਾਏ ਆ।
ਹਾਂਜੀ, ਹਾਂਜੀ।
ਤੇ ਇਹ ਗੁਰਵਿੰਦਰ ਨੇ, ਇਹ ਨਾਟਕ ਕਰਦੇ ਨੇ, ਫਿਲਮਾਂ 'ਚ ਕਲਾਕਾਰ ਨੇ, ਇਹ ਸਰਬਪ੍ਰੀਤ ਨੇ, ਇਹ ਵੀ ਨਾਲ ਨੇ, ਇਹ ਅਸ਼ੋਕ ਬਜੇੜੀ ਸਮਾਜ ਸੇਵੀ ਨੇ, ਮੈਂ ਨਾਟਕ ਵਗੈਰਾ ਹੋਰ, ਅਸੀਂ ਮਤਲਬ ਵੀ ਕਲਾਕਾਰ ਲੋਕ ਹਾਂ।
ਠੀਕ ਹੈ ਜੀ।
ਵੀ ਅਸੀਂ, ਸਾਡਾ ਕੋਈ ਸਿਆਸੀ ਉਹ ਨਹੀਂ ਹੈ ਵੀ ਅਸੀਂ ਪਤਾ ਨਹੀਂ ਕੀ ਹੋ ਗਿਆ ਕੀ ਨਹੀਂ। ਅਸੀਂ ਇੱਕ ਮਕਾਨ ਵੀ ਇੱਥੇ ਆਪਣੇ ਲਾਲੜੂ ਕੋਲ ਹੈ, ਖਜੂਰ ਮੰਡੀ ਉੱਥੇ ਸਾਨੂੰ ਸੀ ਮਾੜਾ ਮੋਟਾ, ਚਲੋ ਵੀ ਉਹ ਵੀ ਕਰ ਰਹੇ ਹਾਂ, ਸੋਚਿਆ ਵੀ ਇਹ ਵੀ ਕਰੀਏ।
ਜੀ।
ਤੇ ਇਹ ਸ਼ਰਮਾ ਜੀ ਦੱਸਣਗੇ ਵੀ ਕਿਵੇਂ ਤੁਸੀਂ ਮਹਿਸੂਸ ਕਰ ਰਹੇ ਹੋ ਵੀ ਜਿਹੜੇ ਆਪਾਂ ਲੋਕਾਂ ਨੂੰ ਤੁਸੀਂ ਕਿਵੇਂ ਲੱਭਿਆ ਇਹਨਾਂ ਨੂੰ?
ਨਹੀਂ, ਇਹ ਅਸਲ 'ਚ ਚੱਕਰ ਐਦਾਂ ਹੋਇਆ ਜੀ, ਜਦੋਂ ਪਾਣੀ ਆਇਆ ਨਾ, ਸਾਡੇ ਲੋਕ ਪਹੁੰਚੇ, ਸਾਰਿਆਂ ਨੂੰ ਪਤਾ ਲੱਗਿਆ, ਇਹ ਤਾਂ ਵਿਚਾਰੇ ਘਰ ਛੱਡ ਕੇ ਚਲੇ ਗਏ ਸੀ, ਸਮਾਨ ਪਾਣੀ ਵੜ ਗਿਆ, ਜਿੰਨਾ ਕੁ ਜ਼ਰੂਰੀ ਓਨਾ ਲੈ ਗਏ ਸਿਰਾਂ ਤੇ, ਜਿੰਨਾ ਕੁ ਚੱਕ ਸਕਦੇ ਸੀ। ਫਿਰ ਪਿੰਡੇ ਚੱਲ ਗਏ, ਫਿਰ ਸਾਰਿਆਂ ਨੂੰ ਪਤਾ ਲੱਗਿਆ, ਹੌਲੀ ਹੌਲੀ ਪਹੁੰਚੇ। ਅਸੀਂ ਮੰਤਰੀ ਸਾਹਿਬ ਨਾਲ ਉਰੇ ਆਏ, ਉਹ ਆਪ ਸਪੈਸ਼ਲ ਹਰਪਾਲ ਚੀਮਾ ਜੀ ਵੀ ਆਏ, ਉਹ ਟਰਾਲੀ ਦੇ ਵਿੱਚ ਪਹੁੰਚੇ ਇੱਥੇ ਆ ਕੇ, ਕਿਉਂਕਿ ਰਸਤਾ ਹੈ ਨਹੀਂ ਤਾਂ ਸਭ ਲਈ ਤਾਂ ਦੇਖ ਕੇ ਹੈਰਾਨ। ਤਾਂ ਹੀ ਤਾਂ ਅੱਜ ਲੱਭਦਾ ਰਿਹਾ ਮੈਂ, ਤੁਸੀਂ ਨਾਲ ਆਏ ਦੋ ਤਿੰਨ ਪਿੰਡਾਂ ਚੋਂ, ਇਹ ਡੋਲਾ ਬਸਤੀ ਨਾ ਲੱਭੇ। ਮੈਂ ਫਿਰ ਸੁਖਵਿੰਦਰ ਨੂੰ ਫੋਨ ਕੀਤਾ, ਫਿਰ ਜਦ ਆਹ ਰਸਤੇ ਨੂੰ ਪਏ, ਮੈਂ ਕਿਹਾ ਹੁਣ ਮੈਂ ਸਹੀ ਆ ਗਿਆ, ਫਿਰ ਆਪਾਂ ਇੱਥੇ ਆਨੇ। ਬੁਰਾ ਹਾਲ ਹੈ ਜੀ ਇਹਨਾਂ ਦਾ ਮਤਲਬ। ਪਰ ਹੁਣ ਦੇਖੋ ਕਿੰਨੀ ਬੜੀ ਗੱਲ ਹੈ, ਇਹ ਕਹਿੰਦੇ ਬਿਜਲੀ ਸਾਡੇ ਹੈਗੀ, ਬਿਜਲੀ ਦਾ ਪ੍ਰਬੰਧ ਨਹੀਂ ਹੈ, ਲੋਕ ਹੀ ਨਹੀਂ ਲੱਗਣ ਦਿੰਦੇ ਪਿੰਡਾਂ ਦੇ ਵਿੱਚ, ਸਾਡੇ ਪਿੰਡ ਖੇਤ ਚੋਂ ਤਾਰ ਨਾ ਟੱਪ ਜਾਵੇ। ਲੋਕ ਵੀ ਕਲੇਸ਼ੀ ਨੇ। ਸਾਡੇ ਲੋਕਾਂ ਨੂੰ ਵੀ ਇੰਨੀ ਕੁ ਅਕਲ ਚਾਹੀਦੀ ਵੀ ਇਨਸਾਨੀਅਤ ਦੇ ਨਾਤੇ ਇੱਥੇ ਕਿਹਨੇ ਪੱਕੇ ਰਹਿ ਜਾਣਾ।
ਦੇਖੋ, ਦੋ ਖੰਭੇ ਤੇ ਇੱਕ ਟਰਾਂਸਫਾਰਮਰ ਟੰਗ ਹੋਣਾ, ਕਿੰਨੀ ਕੁ ਜ਼ਮੀਨ ਚੱਲ ਜੂਗੀ ਜੀ?
ਉਹਦੇ ਵਾਸਤੇ ਵੀ ਸਾਡੇ ਲੋਕ ਹੀ ਕਿਤੇ ਨਾ ਕਿਤੇ ਜ਼ਿੰਮੇਵਾਰ।
ਕਿੰਨੀ ਪੈਲੀ ਚੱਲ ਦੋ ਖੰਭੇ ਲਾ ਕੇ ਜੀ ਉਹਦੇ ਉੱਪਰ ਟਰਾਂਸਫਾਰਮਰ ਰੱਖਣਾ ਹੈ, ਜ਼ਿਆਦਾ ਵੱਡੀ ਗੱਲ ਤਾਂ ਦੇਖ, ਸਿਰਫ ਦੋ ਖੰਭੇ ਲਾ ਕੇ ਟਰਾਂਸਫਾਰਮਰ ਟੰਗਣਾ ਸੀ।
ਕਰਨਾ ਚਾਹਵੇ ਤਾਂ ਸਾਡੇ ਲੋਕਾਂ ਦੀ ਜਗ੍ਹਾ ਨਹੀਂ ਦੇ ਰਿਹਾ ਕੋਈ, ਦੇਖੋ।
ਸਾਨੂੰ ਇੰਨੀ ਕੁ ਜਗ੍ਹਾ ਮਿਲ ਜਾਵੇ ਜਿੱਦਾਂ ਸਾਡਾ ਆਪਣਾ, ਸਾਨੂੰ ਸੁੱਖ ਹੋ ਜੇ।
ਇਹ ਫਿਰ ਆਪਣੇ ਪਿੰਡ ਦੇ ਲੋਕ ਇਹ ਜਾਂ ਖੇਤਾਂ
ਵਾਲੇ?
ਖੇਤਾਂ ਵਾਲੇ ਜੀ। ਹੁਣ ਕਿਆ ਕਹੀਏ, ਕਿਹੜਾ ਕਿਹਦਾ, ਕੌਣ ਕਿਹਦੀ ਜ਼ਮੀਨ ਕਿੱਥੇ ਕਿੱਥੇ ਦੇ ਸਭ ਬੰਦੇ ਇਕੱਠੇ ਆ।
ਮਤਲਬ ਵੀ ਜਦੋਂ ਕੋਈ ਤਰੱਕੀ ਦੀ ਗੱਲ ਹੁੰਦੀ ਹੈ, ਆਪਣੇ ਹੀ ਲੋਕ ਰੁਕਾਵਟ, ਅਸੀਂ ਨਹੀਂ ਜੋ।
ਤਾਂ ਆਪਣੇ ਹੀ ਲੋਕ ਪਿੰਡਾਂ ਦੇ।
ਨਹੀਂ ਜੀ, ਸਾਡਾ ਕੋਈ ਸਹਿਯੋਗ ਨਹੀਂ ਕਿਸੇ ਨਾਲ ਵੀ ਹੈਗਾ ਜੀ ਸਾਡਾ।
ਕੋਈ ਆਪਣਾ
ਕੋਈ ਸਾਨੂੰ ਕਿਸੇ ਦਾ ਸਹਿਯੋਗ ਨਹੀਂ ਜੀ। ਅਸੀਂ ਤਾਂ ਕਹਿ ਕਹਿ ਕੇ ਸਾਡੇ ਗਲੇ ਵੀ ਸੁੱਕ ਗਏ ਗੱਲਾਂ ਕਰ ਕਰਕੇ ਇਹਨਾਂ ਦੇ।
ਮਤਲਬ ਬਹੁਤ ਔਖਾ ਹੁੰਦਾ ਆਉਣਾ ਜਾਣਾ, ਕੋਈ ਬਿਮਾਰ ਹੋ ਜੇ। ਵੈਸੇ ਵੀ ਇਹ ਤਾਂ ਸਹੂਲਤ ਹੈਗੀ, ਤੇ ਰਸਤਾ ਤਾਂ ਹੁਣ ਬੁਰਾ ਹਾਲ ਹੈ। ਮੈਂ ਦਰਿਆ 'ਚ ਆ ਕੇ ਦੇਖਿਆ, ਇਹ ਕੁਦਰਤੀ ਤੌਰ ਤੇ ਹੁਣ ਜਿੱਦਾਂ ਸੇਵਾ ਦੀ ਗੱਲ ਹੋਈ, ਮੈਂ ਕਿਹਾ ਜਿਹੜਾ ਅਸਲੀ ਬੰਦੇ ਪੀੜਿਤ ਹੈ, ਉਹਨਾਂ ਕੋਲ ਪਹੁੰਚਣੀ ਚਾਹੀਦੀ ਸੇਵਾ, ਤਾਂ ਲੱਗਦੀ, ਤਾਂ ਮਨ ਨੂੰ ਸਕੂਨ ਆਉਂਦਾ ਵੀ ਸਹੀ ਜਗ੍ਹਾ ਆ ਗਈ।
ਦੇਖੋ ਜੀ, ਹਾਂ, ਇਹ ਗੱਲ ਹੈ।
ਆਪਾਂ ਪਹੁੰਚੇ ਆ ਤੇ ਆਪਾਂ ਭਰਾਵਾਂ ਕੋਲ ਆਪਣੇ।
ਇੱਕ ਅਸ਼ੋਕ ਜੀ ਨਾਲ ਗੱਲ ਕਰੀਏ, ਸਰਬਜੀਤ ਮਾੜੇ ਅਸ਼ੋਕ ਹੋਣੀ, ਦੱਸੋ ਅਸ਼ੋਕ ਜੀ, ਤੁਸੀਂ ਉਮਰਾਂ ਲਾਤੀਆਂ, ਤੁਸੀਂ ਮਤਲਬ ਇਹ ਨਾ ਆਪਣੇ ਤਕਰੀਬਨ ਮੇਰੇ ਖਿਆਲ 'ਚ 70 ਸਾਲ ਦੀ ਉਮਰ ਹੋ ਗਈ।
ਹਾਂਜੀ, ਹਾਂਜੀ।
ਇਹ 20 ਸਾਲ ਤੋਂ ਲੱਗ 50 ਸਾਲ ਤੋਂ ਇਹ ਸਮਾਜ ਸੇਵਾ ਦੇ ਕੰਮਾਂ 'ਚ ਕਰ ਰਹੇ ਨੇ।
ਠੀਕ ਹੈ।
ਤੁਸੀਂ ਕੀ ਇੱਥੇ ਆ ਕੇ ਮਹਿਸੂਸ ਕੀਤਾ, ਤੁਹਾਨੂੰ ਕੀ ਲੱਗਦਾ ਅਸ਼ੋਕ ਜੀ?
ਕੀ ਮਹਿਸੂਸ ਕਰਿਆ ਜੀ?
ਨਹੀਂ, ਜੋ ਅਸੀਂ ਦੇਖ ਰਹੇ ਹਾਂ ਸਾਹਮਣੇ, ਆਹ ਇਲਾਕਾ ਜਿਹੜਾ ਹੈਗਾ ਦਰਿਆ ਦੇ ਕੰਢੇ ਤੇ ਹੈ। ਜਿਸ ਤਰ੍ਹਾਂ ਕਿ ਆਮ ਤੌਰ ਤੇ ਅਸੀਂ ਸੰਜੀਵ ਨੇ ਦੱਸਿਆ ਹੈ ਕਿ ਅਸੀਂ ਸਾਰਾ ਕੁਝ ਲੱਭ ਲੱਭ ਕੇ ਦੇਖਦੇ ਹਾਂ, ਇਹਨਾਂ ਨਾਲ ਭਾਈ ਸਾਹਿਬ ਦੀ ਬਦੌਲਤ ਸਦਕਾ ਅਸੀਂ ਅੱਜ ਇੱਥੇ ਪਹੁੰਚੇ ਹਾਂ। ਲੇਕਿਨ ਸਾਡੇ ਮਨ ਨੂੰ ਦੁੱਖ ਵੀ ਹੋ ਰਿਹਾ ਵੀ ਸਰਕਾਰਾਂ ਹੁੰਦੇ ਹੋਏ ਵੀ, ਸਰਕਾਰਾਂ ਦਾਅਵੇ ਤਾਂ ਬਹੁਤ ਕਰਦੀਆਂ ਵੀ ਅਸੀਂ ਇਹ ਕਰਤੇ ਆ, ਇਹ ਕਰਤੇ ਆ, ਲੇਕਿਨ ਬੜੇ ਅਫਸੋਸ ਦੀ ਗੱਲ ਹੈ ਕਿ ਪਿੰਡ ਦੇ ਵਿੱਚ ਲਾਈਟ ਵੀ ਨਹੀਂ ਹੈਗੀ।
ਡਿਮ
ਲਾਈਟ ਤਾਂ ਇੱਕ, ਨਾ ਜੀ ਨਾ, ਡਿਮ ਤਾਂ ਇੱਕ ਪਾਸੇ ਰਹਿ ਗਈ, ਲਾਈਟ ਵੀ ਨਹੀਂ ਹੈਗੀ। ਜੇ ਆਪਾਂ ਕਹਿ ਲਈਏ ਇਹਨਾਂ ਨੂੰ, ਕੋਈ ਅਤਕਥਨੀ ਨਹੀਂ ਹੈ। ਰਸਤਾ ਦੇਖਿਆ ਆਪਾਂ, 3-4 ਕਿਲੋਮੀਟਰ ਤੇ ਪੈਦਲ ਦੀ ਤਰ੍ਹਾਂ ਉੱਥੇ ਵੀ ਆਏ ਆ। ਹੁਣ ਇਹਨੇ ਬਰਸਾਤ ਦੇ ਮੌਸਮਾਂ ਦੇ ਵਿੱਚ ਇਹਨਾਂ ਦਾ, ਸਾਡੇ ਭਾਈਆਂ ਦਾ ਕਿਆ ਹਾਲ ਹੁੰਦਾ ਹੋਊਗਾ? ਹੁਣ ਇਹਨਾਂ ਦੇ ਰਿਸ਼ਤੇਦਾਰ ਇੱਥੇ ਮਿਲਣ ਵਾਸਤੇ ਆਏ ਵੀ ਹੈ ਆਪਣਾ ਪੰਚਕੂਲਾ ਤੋਂ।
ਪੰਚਕੂਲਾ ਤੋਂ।
ਲੇਕਿਨ ਉਹ ਕਿਆ ਮਹਿਸੂਸ ਕਰਦੇ, ਕਿਆ ਦੱਸ ਰਹੇ ਆ, ਉਹਨਾਂ ਨੇ ਆਪਣਾ ਦਰਦ ਖੁਦ ਬਿਆਨ ਕੀਤਾ
ਵਿਆਹ ਦੀ ਗੱਲ ਦੱਸੀ ਹੈ, ਵਿਆਹ ਕਿਵੇਂ,
ਕਿਸ ਤਰ੍ਹਾਂ ਮੈਂ ਇੱਥੇ ਅਸੀਂ ਆਪਣੇ ਆਏ, ਜੇ ਆ ਗਏ, ਜੇ ਮੀਂਹ ਪਾਣੀ ਕਰ ਗਿਆ ਤਾਂ ਪਿਛਲਾ ਕੰਮ ਤਾਂ ਰਹਿ ਗਿਆ, ਤਾਂ ਅਸੀਂ ਇੱਥੇ ਹੀ ਫਸ ਗਏ। ਸੋ ਸਰਕਾਰਾਂ ਨੂੰ ਵੀ ਸਾਡੀ ਇਹੀ ਅਪੀਲ ਹੈ ਕਿ ਪਹਿਲ ਪ੍ਰਥਮ ਇਹਨਾਂ ਦੇ ਬਿਜਲੀ ਦਾ, ਇਹ ਡੰਗੇ ਲਗਾਉਣੇ, ਜਿਹਨਾਂ ਕਿ ਪਾਣੀ ਦੇ ਹੜ੍ਹਾਂ ਤੇ ਉਹ ਹੋਵੇ, ਇਹਨਾਂ ਦੀ ਜਿਹੜੀ ਰਸਤਾ ਹੈਗਾ, ਮੇਨ ਰਸਤਾ ਤੇ ਡੰਗੇ, ਇਹ ਜ਼ਰੂਰੀ ਹੈ, ਇਹ ਕਰਨੇ ਚਾਹੀਦੇ ਹੈ।
ਤੇ ਰਸਤਾ। ਦੇਖੋ, ਅੱਗੇ ਬੱਚੇ ਨੂੰ ਅਸੀਂ ਵਿਆਹਣੇ ਆ, ਸਭ ਕੁਝ ਕਰਨਾ ਜੀ, ਰਸਤਾ ਚਾਹੀਦਾ ਹੀ ਚਾਹੀਦਾ। ਠੀਕ ਹੈ ਜੀ, ਹੁਣ ਮੁੰਡੇ ਜਵਾਨ ਹੋਏ, ਸਾਡੇ ਬੱਚੇ ਹੀ ਬੈਠੇ ਆ। ਜੇ ਆਪਾਂ ਕੋਈ ਕਿਤੇ ਰਿਸ਼ਤੇ ਦੀ ਗੱਲ ਕਰੀਏ, ਹੁੰਦੀ ਨਹੀਂ, ਸਾਡੀ ਪਹੁੰਚ ਨਹੀਂ ਹੁੰਦਾ ਨਹੀਂ ਜੀ।
ਹੁੰਦਾ ਜੀ,
ਰਿਸ਼ਤੇ ਨਹੀਂ ਹੁੰਦੇ ਜੀ।
ਰਿਸ਼ਤੇ ਨਹੀਂ ਹੁੰਦੇ ਜੀ।
ਜੇ ਕੋਈ ਬਿਮਾਰ ਹੋ ਜਾਵੇ ਤਾਂ ਔਖਾ।
ਤਾਂ ਔਖਾ ਜੀ।
ਹੁਣ ਤੁਹਾਨੂੰ ਇਹ ਦੱਸ ਰਹੇ ਹੈ ਵੀ ਜੇ ਕੋਈ ਬੰਦਾ ਬਿਮਾਰ ਹੋ ਜਾਂਦਾ, ਲਾਗ 3 ਕਿਲੋਮੀਟਰ ਤੇ ਕਿਸ ਤਰ੍ਹਾਂ ਜਾਣਗੇ?
ਜਾਣਾ ਔਖਾ ਜੀ। ਗੱਡੀ ਆਂਦੀ ਨਹੀਂ, ਮੋਟਰਸਾਈਕਲ ਕਿਹਨੂੰ ਬਿਠਾ, ਮਰੀਜ਼ ਨੂੰ ਕਿੱਥੇ ਲੈ ਕੇ ਜਾਈਏ?
ਮੋਟਰਸਾਈਕਲ ਹੈ ਨਹੀਂ। ਬਰਸਾਤ ਦੇ ਦਿਨਾਂ ਵਿੱਚ, ਆਮ ਦਿਨਾਂ ਦੇ ਵਿੱਚ ਕਿੱਥੇ ਜਾ ਕੇ ਕਿਆ ਕੁਝ ਕਰ ਸਕਣਗੇ? ਸਰਕਾਰਾਂ ਨੂੰ ਹੁਣ ਸਾਡੇ ਸਰਕਾਰਾਂ ਹੀ ਕਹਿੰਦੀਆਂ ਕਿ ਅਸੀਂ ਪਿੰਡ ਪਿੰਡ ਦੇ, ਘਰ ਘਰ ਦੇ ਵਿੱਚ ਡਿਸਪੈਂਸਰੀਆਂ ਖੋਲ੍ਹਤੀਆਂ, ਪਰ ਇੱਥੇ ਤਾਂ ਮੈਨੂੰ ਲੱਗਦਾ ਕੋਈ ਡਿਸਪੈਂਸਰੀ ਹੈ ਨਹੀਂ, ਕੋਈ ਡਿਸਪੈਂਸਰੀ ਨਹੀਂ ਹੈਗੀ। ਵਿਚਾਰੇ ਇਸ ਤਰ੍ਹਾਂ ਹੀ ਆਪਣੇ ਬੈਠੇ ਆ।
10 ਪਿੰਡਾਂ 'ਚ ਨਹੀਂ ਹੋਣੀ।
ਹੋ ਸਕਦਾ ਲਾਗ ਪਿੰਡ ਪੈਂਦੇ ਆ, ਉੱਪਰਲੇ ਪਾਸੇ ਵੀ ਦੇਖਦੇ ਆ।
ਪਾਸ ਤਾਂ ਨਹੀਂ ਹੋਣੀ।
ਸੋ ਇਹਨਾਂ ਦੀ ਵੀ
ਪਲਾਸੀ ਵੀ ਨਹੀਂ ਹੈ।
ਸਾਰ ਲੈਣੀ ਚਾਹੀਦੀ ਹੈ।
ਡਿਸਪੈਂਸਰੀ ਕਿੱਥੇ ਹੈ? ਹੈਲਥ ਕਿੱਥੇ ਜਾਂਦੇ ਫਿਰ ਤੁਸੀਂ?
ਇਹ ਸਾਡੀ ਇੱਕ ਭੱਲੜੀ ਹੈ ਜੀ।
ਭੱਲੜੀ ਪਿੰਡ ਹੈ।
ਭਲਾਣ।
ਜਾਂ ਭਲਾਣ ਹੈ ਜੀ।
ਭਲਾਣ। ਅੱਛਾ, ਡਾਕਟਰ ਆਉਂਦੇ ਨੇ ਉੱਥੇ ਫਿਰ ਜਦੋਂ?
ਆਉਂਦੇ, ਡਾਕਟਰ ਤਾਂ ਆਉਂਦੇ।
ਡਾਕਟਰ ਆਉਂਦੇ ਨੇ ਇੱਥੇ ਜਿੱਥੇ ਹੈ ਕਿੰਨੇ ਕਿਲੋਮੀਟਰ ਹੈ ਤੁਹਾਨੂੰ ਇੱਥੋਂ?
ਉੱਥੇ ਤੱਕ ਪਹੁੰਚਣਾ ਹੀ ਔਖਾ ਹੈ ਜੀ।
ਇੱਥੋਂ ਸਾਨੂੰ 5 ਕਿਲੋਮੀਟਰ ਪੈਂਦਾ ਜੀ ਏਰੀਆ 7।
ਡਿਸਪੈਂਸਰੀ, ਸਕੂਲ ਕਿੰਨੇ ਕਿਲੋਮੀਟਰ ਪੈਂਦਾ?
ਸਕੂਲ ਪੈਂਦਾ ਇੱਥੋਂ 2 ਕਿਲੋਮੀਟਰ।
2 ਕਿਲੋਮੀਟਰ, ਪਰ 2 ਕਿਲੋਮੀਟਰ ਜਿਹੜਾ ਰਾਹ ਹੈ।
ਤੁਰ ਕੇ ਜਾਣੇ ਪੈਂਦਾ ਬੱਚਿਆਂ
ਨਹੀਂ, ਉਹੀ ਹੈ, 2 ਕਿਲੋਮੀਟਰ ਰਾਹ ਨਹੀਂ ਹੈ, ਨਹੀਂ ਸੜਕ ਬਣੀ ਹੋਈ ਹੈ, ਤੁਰਨਾ, ਤੁਰ ਕੇ 2 ਕਿਲੋਮੀਟਰ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਮੈਂ ਅਸੀਂ ਦੇਖਿਆ।
ਜਾਣਾ 10 ਕਦਮ ਵੀ ਬਹੁਤ ਹੈ ਜੀ।
ਤੁਹਾਨੂੰ ਮੈਂ ਬਾਅਦ ਚ ਜਾਂਦੇ ਨੇ, ਮੈਂ ਵੀਡੀਓ ਬਾਅਦ ਚ ਬਣਾਉਂਗਾ ਵੀ ਇਹ ਰਾਹ ਨੇ ਜਿੱਥੋਂ ਤੁਸੀਂ ਜਾਂਦੇ ਹੋ, ਜਿਹੜਾ 2 ਕਿਲੋਮੀਟਰ ਸਕੂਲ ਪੈਂਦਾ ਹੈ, 2 ਕਿਲੋਮੀਟਰ ਇਹਨੂੰ 20 ਕਿਲੋਮੀਟਰ ਮੰਨੋ।
ਸਰ, ਤੁਸੀਂ ਇਹ ਰਸਤੇ ਤੋਂ ਅੱਜ ਸੁੱਕਾ ਹੋਇਆ ਰਸਤਾ ਦੇਖਿਆ ਤੁਸੀਂ, ਇਹ ਤੁਹਾਨੂੰ ਥੋੜ੍ਹਾ ਜਿਹਾ ਮਹਿਸੂਸ ਖਰਾ ਹੋਏਗਾ ਵੀ ਸੁੱਕਿਆ ਹੋਇਆ ਰਸਤਾ ਹੈ।
ਨਹੀਂ, ਅਸੀਂ ਕੀਤਾ
ਜਦੋਂ ਇੱਥੇ ਪਾਣੀ ਬਰਸਾਤ ਆ ਜਾਂਦੀ ਤਾਂ ਤੁਸੀਂ ਪੈਦਲ ਵੀ ਇੱਥੇ ਟੱਪ ਨਹੀਂ ਸਕਦਾ ਜੀ ਕੋਈ ਬੰਦਾ ਜੀ।
ਅਸੀਂ ਇਮੇਜਿਨ ਕਰ ਰਹੇ ਸੀਗੇ, ਅਸੀਂ ਗੱਲਾਂ ਕਰ ਰਹੇ ਸੀ, ਮੈਂ ਕਿਹਾ ਯਾਰ ਇਹ ਤਾਂ ਆਪਣਾ ਸੁੱਕ ਪੁੱਕੇ 'ਚ ਇਹ ਹਾਲ ਹੈ, ਜਦ ਬਰਸਾਤ 'ਚ ਕਿਆ ਹਾਲ ਹੁੰਦਾ ਹੋਊਗਾ। ਅਸੀਂ ਸਾਰਾ ਇਮੇਜਿਨ ਕਰ ਰਹੇ ਸੀਗੇ ਵੀ ਬਰਸਾਤ 'ਚ ਚਿੱਕੜ ਚਾਹ ਬਣ ਗਿਆ, ਪਾਣੀ ਹੈ, ਹੋਰ ਹੈ, ਇੰਨਾ ਕੁ ਰਾਹ, ਇਹ ਤੁਰ ਕੇ ਬੰਦਾ ਗਿਰਦੇ ਹੋਣੇ ਚਾਹੀਦਾ।
ਬਹੁਤ ਜ਼ਿਆਦਾ ਜੀ।
ਗਿਰਦੇ ਗਿਰਦੇ ਜੀ।
ਇਹ ਹੈ, ਹੁਣ ਆਪਾਂ ਫਿਰ ਸ਼ੁਰੂ ਕਰੀਏ ਨਾ।
ਕਰੀਏ।
ਆ ਗਏ ਜੀ, ਸਾਰੇ ਆ ਗਏ?
ਹਾਂਜੀ, ਆ ਗਏ।
ਚਲੋ ਭਾਜੀ।